ਹਲਕਾ ਡੇਰਾ ਬਾਬਾ ਨਾਨਕ ਅੰਦਰ ਪੈਂਦੇ ਪਿੰਡ ਪੱਬਾਰਾਲੀ ਕਲਾਂ ਵਿਖੇ ਗੁਰੂ ਕੀ ਲਾਡਲੀਆਂ ਫੌਜਾਂ ਦੇ ਨਿਹੰਗ ਸੰਤ ਬਾਬਾ ਫੌਜਾ ਸਿੰਘ ਦੀ 15ਵੀਂ ਬਰਸੀ ਮੌਕੇ ਧਾਰਮਿਕ ਸਮਾਗਮ ਕਰਵਾਇਆ ਗਿਆ। ਸੰਤ ਬਾਬਾ ਫੌਜਾ ਸਿੰਘ ਦੇ ਗ੍ਰਹਿ ਵਿਖੇ ਸੁਸ਼ੋਭਿਤ ਗੁਰਦੁਆਰਾ ਸਾਹਿਬ ਵਿੱਚ ਪਰਸੋਂ ਤੋਂ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਮੰਗਲ ਸਿੰਘ ਜੀ ਵੱਲੋਂ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਕੀਤੀ ਗਈ। ਭਾਈ ਰਣਜੋਤ ਸਿੰਘ ਜੋਧਾ ਖੋਦੇ ਬਾਂਗਰ ਕਵੀਸ਼ਰੀ ਜਥੇ ਅਤੇ ਭਾਈ ਅੰਗਰੇਜ਼ ਸਿੰਘ ਧਨੀਆ ਬਾਂਗਰ ਬੀਬੀਆਂ ਦੇ ਢਾਡੀ ਤੇ ਕਵੀਸ਼ਰੀ ਜਥੇ ਵੱਲੋਂ ਆਈਆਂ ਹੋਈਆਂ ਸੰਗਤਾਂ ਨੂੰ ਵਾਰਾਂ ਅਤੇ ਕਵੀਸ਼ਰੀ ਰਾਹੀਂ ਨਿਹਾਲ ਕੀਤਾ ਗਿਆ। ਇਸ ਮੌਕੇ ਗੱਲਬਾਤ ਦੌਰਾਨ ਕਮੇਟੀ ਪ੍ਰਧਾਨ ਪ੍ਰਗਟ ਸਿੰਘ ਅਤੇ ਮੀਤ ਪ੍ਰਧਾਨ ਲਖਵਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਸੰਤ ਬਾਬਾ ਜਰਨੈਲ ਸਿੰਘ ਫੌਜਾਂ 23 ਅਪ੍ਰੈਲ 2009 ਨੂੰ ਸਵਰਗਵਾਸ ਹੋਏ ਸਨ ਤੇ ਉਹਨਾਂ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 15ਵੀਂ ਬਰਸੀ ਮੌਕੇ ਧਾਰਮਿਕ ਸਮਾਗਮ ਕਰਵਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਸੰਤ ਬਾਬਾ ਫੌਜਾ ਸਿੰਘ ਬਹੁਤ ਮਹਾਨ ਤਪਸਵੀ ਸਨ, ਭਾਵੇਂ ਕਿ ਉਹ ਚਿੱਟੇ ਅਨਪੜ੍ਹ ਸਨ, ਫਿਰ ਵੀ ਉਹਨਾਂ ਨੂੰ ਸਾਰੀਆਂ ਬਾਣੀਆਂ ਜ਼ੁਬਾਨੀ ਕੰਠ ਸਨ ਤੇ ਉਹਨਾਂ ਵੱਲੋਂ ਅਨੇਕਾਂ ਨੌਜਵਾਨਾਂ ਨੂੰ ਗੁਰਬਾਣੀ ਨਾਲ ਜੋੜ ਕੇ ਗੁਰੂ ਵਾਲੇ ਬਣਾਇਆ ਗਿਆ। ਲਖਵਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਸੰਤ ਬਾਬਾ ਫੌਜਾ ਸਿੰਘ ਨੇ ਆਪਣਾ ਵਿਆਹ ਨਹੀਂ ਕਰਵਾਇਆ ਤੇ ਉਹਨਾਂ ਦੇ ਜੋ ਹਿੱਸੇ ਆਉਂਦਾ ਘਰ ਸੀ, ਉਸ ਵਿੱਚ ਗੁਰਦੁਆਰਾ ਸਾਹਿਬ ਬਣਵਾ ਦਿੱਤਾ ਅਤੇ ਬਾਕੀ ਦੀ ਰਹਿੰਦੀ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਮ ਕਰ ਦਿੱਤੀ ਗਈ। ਇਸ ਲਈ ਸਾਰੇ ਪਿੰਡ ਵਾਸੀ ਉਸ ਮਹਾਨ ਤਪਸਵੀ ਦੀ ਯਾਦ ਵਿੱਚ ਹਰ ਸਾਲ ਬਰਸੀ ਮਨਾਈ ਜਾਂਦੀ ਹੈ। ਇਸ ਮੌਕੇ ਸੰਤ ਬਾਬਾ ਫੌਜਾ ਸਿੰਘ ਦੀ ਯਾਦ ਨੂੰ ਸਮਰਪਿਤ ਨਿਹੰਗਾਂ ਦਾ ਰਗੜਾ ਸਰਦਾਈ ਅਤੇ ਗੁਰੂ ਕਾ ਲੰਗਰ ਟੁੱਟ ਵਰਤਾਇਆ ਗਿਆ। Bureau report, all Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਹੈ, ਆਏ ਸਾਲ ਦੀ ਤਰ੍ਹਾਂ ਬਾਬਾ ਜਰਨੈਲ ਸਿੰਘ ਫੌਜਾਂ ਦੀ ਬਰਸੀ ਮਨਾਈ ਜਾਂਦੀ ਹੈ। ਬਾਬਾ ਜਰਨੈਲ ਸਿੰਘ 2009 ਦੇ ਵਿੱਚ ਪੂਰੇ ਹੋਏ ਸੀ। ਉਹਨਾਂ ਦੀ ਪਹਿਲੀ ਬਰਸੀ 2010 ਚ ਮਨਾਈ ਗਈ। ਉਸ ਤੋਂ ਬਾਅਦ ਉਪਰੰਤ ਲਗਾਤਾਰ ਬਾਬਾ ਜੀ ਦੀ ਬਰਸੀ ਸੰਗਤਾਂ ਰਲ ਮਿਲ ਕੇ ਮਨਾਉਂਦੀਆਂ ਨੇ ਤੇ ਅੱਜ ਬਾਬਾ ਜੀ ਦੀ, ਜਰਨੈਲ ਸਿੰਘ ਫੌਜਾਂ ਦੀ 15ਵੀਂ ਬਰਸੀ ਹੈ। 15ਵੀਂ ਬਰਸੀ ਹੈ ਤੇ 1 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ। ਅੱਜ 3 ਤਰੀਕ ਨੂੰ ਭੋਗ ਪਏ ਆ ਤੇ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਤਿਆਰ ਹੋਇਆ ਏ। ਲੰਗਰ ਤੋਂ ਬਾਅਦ ਕਵੀਸ਼ਰੀ ਜਥੇ, ਢਾਡੀ ਜਥਿਆਂ ਨੇ ਸੰਗਤ ਨੂੰ ਨਿਹਾਲ ਕੀਤਾ। ਇਸੇ ਸੰਬੰਧ ਸੰਗਤ ਨੇ, ਪੱਬਰ ਵਾਲੀ ਦੀ ਸੰਗਤ, ਪੱਬਰ ਵਾਲੀ ਕਲਾਂ ਦੀ ਸੰਗਤ ਨੇ ਰਲ ਮਿਲ ਕੇ ਬਾਬਾ ਜਰਨੈਲ ਸਿੰਘ ਫੌਜਾਂ ਦੀ ਬਰਸੀ ਮਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸੰਤ ਬਾਬਾ ਜਰਨੈਲ ਸਿੰਘ ਜੀ ਫੌਜਾਂ, ਜਿਨ੍ਹਾਂ ਦੀ ਅੱਜ ਦੇ ਦਿਨ ਬਰਸੀ ਮਨਾ ਰਹੇ ਆ, ਇਹਨਾਂ ਦੀ ਮਹਾਨ ਅਪਾਰ ਬਖਸ਼ਿਸ਼ ਕਿਰਪਾ, ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਹੀ ਗੁਰੂ ਘਰ ਬਣਾ ਕੇ ਸੰਗਤ ਦੀ ਸੇਵਾ ਕੀਤੀ। ਗੁਰੂ ਨਾਨਕ ਲੇਵਾ ਸੰਗਤ ਨੂੰ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਿਆ ਤੇ ਇਹਨਾਂ ਨੇ ਸਮੂਹ ਸੰਗਤ, ਇਲਾਕਾ ਨਿਵਾਸੀ ਸਾਧ ਸੰਗਤ ਦੀ ਸੇਵਾ ਕੀਤੀ ਆ। ਬੜੀ ਬਖਸ਼ਿਸ਼ ਰਹਿਮਤ ਸਦਕਾ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਨੇ ਹਰੇਕ ਪਰਿਵਾਰ ਨਾਲ, ਹਰੇਕ ਇਲਾਕਾ ਨਿਵਾਸੀ ਨਾਲ ਭਲਾ ਕਰਕੇ ਹੀ ਬੋਲਦੇ ਸਨ, ਹਰੇਕ ਦਾ ਭਲਾ ਹੀ ਕਰਦੇ ਸਨ। ਉਹਨਾਂ ਨੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਤੇ ਬਾਣੇ ਨਾਲ ਹੀ ਜੋੜਿਆ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜਰਨੈਲ ਸਿੰਘ ਜੀ ਆਪ ਪਰਮੇਸ਼ਰ ਦਾ ਰੂਪ ਹਨ। ਉਹਨਾਂ ਨੂੰ ਸਾਡਾ ਹੀ ਬਚਨ ਹੋਇਆ ਉਹਨਾਂ ਦੇ ਨਾਲ। ਅਸੀਂ ਆਖਿਆ, ਬਾਬਾ ਜੀ, ਸਾਨੂੰ ਦਰਸ਼ਨ ਦਿਓ, ਪਰਮੇਸ਼ਰ ਦੇ ਦਰਸ਼ਨ ਕਰਾਓ। ਆਂਹਦਾ, ਭਿੰਦਰ ਸਿੰਘ, ਦਰਸ਼ਨ ਹੋ ਜਾਣਗੇ, ਵਿਸ਼ਵਾਸ ਕਰੀਂ, ਪਰਮੇਸ਼ਰ ਦੇ ਦਰਸ਼ਨ ਹੋ ਜਾਣਗੇ। ਤੀਸਰੇ ਦਿਨ ਹੇਮਕੁੰਟ ਆਪਣਾ ਪਟਨਾ ਸਾਹਿਬ ਤੋਂ ਇੱਕ ਸ਼ਹੀਦ ਸਿੰਘ ਆਇਆ। ਫਿਰ ਫੌਜਾਂ ਨੇ ਪਹਿਲਾਂ ਆਖਿਆ, ਆਂਹਦਾ, ਭਿੰਦਰ ਸਿੰਘ, ਆ ਵੇਖ ਅੰਦਰ ਕਿਹੋ ਜਿਹੀ ਚੀਜ਼ ਆਈ ਆ। ਦਰਸ਼ਨ ਕੀਤੇ ਜਾ ਕੇ, ਉਹਨੂੰ ਪੁੱਛਿਆ ਜਾ ਕੇ, ਮੈਂ ਕਿਹਾ ਵੀ ਤੂੰ ਕਿੱਥੋਂ ਆਇਆ ਹੈ? ਆਂਹਦਾ, ਪਟਨਾ ਸਾਹਿਬ ਤੋਂ ਆਇਆ ਵਾਂ। ਮੈਂ ਕਿਹਾ, ਤੇਰਾ ਨਾਂ ਕੀ ਹੈ? ਆਂਹਦਾ, ਮੇਰਾ ਨਾਂ ਰਾਮੂ ਹੈ, ਮੇਰਾ ਨਾਂ ਰਾਮੂ ਹੈ। ਮੈਂ ਕਿਹਾ, ਰਾਮੂ, ਤੂੰ ਤੇ ਬੜਾ ਹੀ ਚਿੱਟਾ ਸੋਹਣਾ ਹੈ। ਆਂਹਦਾ, ਇਦਾਂ ਹੀ ਹੈ, ਪਰਮੇਸ਼ਰ ਦੇ ਰੰਗ ਨੇ, ਕਈ ਰੰਗ ਹੁੰਦੇ ਨੇ ਪਰਮੇਸ਼ਰ ਦੇ। ਚਲੋ, ਦਰਸ਼ਨ ਮੇਲੇ ਕੀਤੇ, ਕਈ ਗੱਲਾਂ ਹੋਈਆਂ ਉਹਨਾਂ ਦੇ ਨਾਲ ਤੇ ਪਰਮੇਸ਼ਰ ਦਾ ਦਰਸ਼ਨ ਉਹਨਾਂ ਸਾਨੂੰ ਸਿੱਧਾ ਪਰਮੇਸ਼ਰ ਦਾ ਦਰਸ਼ਨ ਕਰਾਇਆ ਫੌਜਾਂ ਦੇ ਨਾਲ, ਫੌਜਾਂ ਨੇ ਸਾਨੂੰ। ਤੇ
ਤੁਸੀਂ ਬਾਬਾ ਜੀ ਦੇ ਨਾਲ ਰਹੇ ਜੀ?
ਹਾਂ, ਬਾਬਾ ਜਰਨੈਲ ਸਿੰਘ ਦੇ ਨਾਲ ਰਹੇ ਆ।
ਕਿੱਦਾਂ ਦਾ ਸੁਭਾਅ ਸੀ ਬਾਬਾ ਜੀ ਦਾ?
ਹਾਂਜੀ?
ਕਿੱਦਾਂ ਦਾ ਸੁਭਾਅ ਸੀ ਬਾਬਾ ਜੀ ਦਾ?
ਬਾਬਾ ਜੀ ਦਾ ਸੁਭਾਅ ਬਹੁਤ ਰੱਬ ਦਾ ਰੂਪ ਸੀ। ਸਾਰਾ ਪਿੰਡ ਤਾਂ ਯਾਦ ਕਰਦਾ ਵਾ, ਕੋਈ ਪਿੰਡ ਦੇ ਵਿੱਚ ਕੋਈ ਕਿਸੇ ਨੂੰ ਥੋੜ੍ਹੀ ਕਿਤੇ ਮੰਨਦਾ ਨਹੀਂ। ਬਾਹਰਲਾ ਜੋਗੀ ਨੂੰ ਮੰਨਦੇ ਨੇ, ਘਰ ਦੇ ਜੋਗੀ ਨੂੰ ਕੋਈ ਵਿਰਲਾ ਹੀ ਮੰਨਦਾ ਵਾ। ਤੇ ਪਿੰਡ ਦੇ ਵਿੱਚ ਉਹਨਾਂ ਦੀ ਭਗਤੀ ਦਾ ਸਾਰਾ ਫਲ ਮਿਲ ਰਿਹਾ ਵਾ ਸਾਰੇ ਲੋਕਾਂ ਨੂੰ, ਉਹਨਾਂ ਦੀ ਭਗਤੀ ਦਾ ਹੀ ਫਲ ਹੈ ਸਾਰਾ ਕੁਝ ਹੀ। ਤੇ ਬਹੁਤ ਨਿਹੰਗ ਸਿੰਘ ਜਥੇਦਾਰ ਹਨ, ਬੜੀ ਚੜ੍ਹਦੀ ਕਲਾ ਦੇ ਜਥੇਦਾਰ ਹਨ ਬਾਬਾ ਸਿੰਘ ਜੀ।
ਸਾਨੂੰ ਲੱਗਾ ਕਿ ਬਾਬਾ ਜੀ ਬਿਲਕੁਲ ਅਨਪੜ੍ਹ ਸਨ, ਪਰ ਲੇਕਿਨ ਸਾਰੀਆਂ ਬਾਣੀਆਂ ਦਾ ਕੰਠ ਜਿਹੜਾ ਜ਼ਬਾਨੀ ਯਾਦ ਸੀ, ਸਹੀ ਹੈ?
ਸਾਰੀ ਗੁਰਬਾਣੀ ਉਹਨਾਂ ਨੂੰ ਕੰਠ ਯਾਦ ਸੀ। ਜਿੰਨੀਆਂ ਗੁਰਬਾਣੀਆਂ ਪੜ੍ਹਦੇ ਸੀ, ਕੰਠ ਹੀ ਪੜ੍ਹਦੇ ਹਨ। ਬੜੀ ਮਹਾਰਾਜ ਦੀ ਕਿਰਪਾ ਸੀ ਉਹਨਾਂ ਦੇ ਉੱਤੇ।